ਤਲਵਿੰਦਰ ਸਿੰਘ ਨੇ ਬਣਵਾਈ ਹੈ।
ਉਹਨਾਂ ਨੇ।
ਕੰਮ ਤਾਂ ਜੀ ਆਏ ਆ, ਕੰਮ ਤਾਂ ਹੁਣ ਆਹ ਮਗਰਲੇ ਸਾਲ 'ਚ ਹੀ ਹੋਏ ਨੇ। ਨਵੀਂ ਸਰਕਾਰ ਨੇ ਵਧੀਆ ਸਾਨੂੰ ਵਧੀਆ ਗ੍ਰਾਂਟਾਂ ਦਿੱਤੀਆਂ ਨੇ ਜੀ। ਚੀਮਾ ਸਾਹਿਬ ਦਾ ਅਸੀਂ ਬਹੁਤ ਧੰਨਵਾਦੀ ਹਾਂ, ਭਗਵੰਤ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਸਾਡੇ
ਨਹੀਂ, ਕੋਈ ਪੱਖਪਾਤ ਨਹੀਂ ਹੋਇਆ ਜੀ, ਵਧੀਆ ਚੱਲ ਰਿਹਾ ਜੀ ਕੰਮ। ਜੀ ਬਹੁਤ ਪ੍ਰੋਬਲਮ ਆ ਰਹੀ ਹੈ ਵੀ ਉੱਥੇ ਟੀਚਰ ਹੋਣੇ ਚਾਹੀਦੇ ਨੇ ਸਕੂਲ ਦੇ ਵਿੱਚ।
ਜਿਹੜੀ ਅਸੀਂ ਮੰਗ ਮੰਗੀ ਤੇ ਵੀ ਸਾਡਾ ਵਧੀਆ ਹੋ ਗਈ।
ਵੀ ਤੁਹਾਡੀ ਪੂਰੀ ਹੋਈ?
ਹਾਂ, ਸਾਡਾ ਪੂਰੀ ਹੋ ਗਈ।
ਜਿਹੜੀ ਵੋਟਾਂ ਪਾਉ।
ਸਹਿਮਤ ਰਹਿਣ ਸਾਡੇ ਨਾਲ।
ਅੱਛਾ।
ਹਾਂ।
ਸਰਪੰਚ ਦਾ ਵੀ ਇਹ ਸਰਪੰਚ ਆਉਣ।
ਵਧੀਆ ਕਰਿਆ ਜੀ ਇਹਨਾਂ ਨੇ। ਬਹੁਤ ਵਧੀਆ।
ਹਾਂ, ਬਹੁਤ ਵਧੀਆ ਆਉਣ ਇਹ ਸਰਪੰਚ, ਅਸੀਂ ਗਾਹਾਂ ਬਾਰੇ ਵੀ ਕਹਿੰਦੇ ਵੀ ਹਾਂ।
ਨਾ ਕੋਈ ਨਹੀਂ ਜੀ, ਵਧੀਆ ਚੱਲੀ ਜਾਂਦਾ।
ਵੀ ਕੰਮ ਸਾਰੇ ਸਹੀ ਹੋ ਰਹੇ?
ਹਾਂ, ਸਹੀ ਹੋ ਰਹੇ ਨੇ।
ਕੰਮ ਠੀਕ ਜਿੰਨਾ?
ਹਾਂਜੀ, ਵਧੀਆ।
ਕਿਸੇ ਨਾਲ ਕੋਈ ਪੱਖਪਾਤ ਤਾਂ ਮੈਂ
ਨਹੀਂ ਸਰ, ਕਿਸੇ
ਹਾਂ, ਠੀਕ ਹੈ।
ਕੰਮ ਮਿਲ ਰਿਹਾ?
ਹਾਂ, ਮਿਲ ਰਿਹਾ ਜੀ, ਠੀਕ ਹੈ ਕੰਮ। ਹਾਂ, ਪੈਸੇ ਵੀ ਵਧੀਆ ਆਈ ਜਾਂਦੇ ਨੇ, ਕੋਈ ਐ ਨਹੀਂ ਹੈਗਾ। ਹਾਂ ਜੀ।
ਵਧੀਆ, ਪਿੰਡ 'ਚ ਬਹੁਤ ਵਧੀਆ ਕੰਮ ਹੋਇਆ ਜੀ।
ਠੀਕ ਹੈ। ਖੁਸ਼?
ਸਭ ਤੋਂ ਪਹਿਲਾਂ ਦਾ ਕੰਮ ਜੀ ਮੇਰੇ ਬਾਰ ਮੂਹਰੇ ਹੋਇਆ। ਮੇਰੇ ਬਾਰ ਮੂਹਰੇ ਐਡਾ ਗੰਦ ਸੀ ਜਿਹੜਾ
ਪੰਚਾਇਤਾਂ ਨਾਲੋਂ ਜੀ ਬਹੁਤ ਵਧੀਆ ਕੰਮ ਹੋਇਆ।
ਕੀ ਕੀ ਕੰਮ ਹੋਇਆ? ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਆਪਣਾ?
ਦੇਵਰਾਮ ਹੈ ਜੀ।
ਕਿਹੜਾ ਪਿੰਡ 'ਚ ਖੜੇ ਆਪਾਂ ਇਸ ਟਾਈਮ?
ਗੋਬਿੰਦਗੜ੍ਹ ਜੇਜੀਆਂ।
ਗੋਬਿੰਦਗੜ੍ਹ ਜੇਜੀਆਂ। ਅੱਜ ਤੋਂ ਮਤਲਬ ਪਿਛਲੇ ਪਲਾਨਾਂ ਦੇ ਵਿੱਚ ਲਾ ਲਓ, ਜਾਂ ਪਹਿਲਾਂ ਕਮਲਦੀਪ ਕੌਰ ਸਰਪੰਚ ਸੀ ਤੇ ਹੁਣ ਮਨਜੀਤ ਕੌਰ ਸਰਪੰਚ ਨੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਕੰਮ ਧੰਦਾ ਹੋਇਆ ਹੈ?
ਪਿਛਲੀਆਂ ਪੰਚਾਇਤਾਂ ਨਾਲੋਂ ਜੀ ਬਹੁਤ ਵਧੀਆ ਕੰਮ ਹੋਇਆ।
ਕੀ ਕੀ ਕੰਮ ਹੋਇਆ ਤੁਹਾਡੇ ਤਰ੍ਹਾਂ ਦੇਖਣ ਦੇ?
ਸਾਡੇ ਪਾਰਕ, ਬਾਗਬਾਨੀ, ਬੂਟੇ ਤੇ ਛੱਪੜ ਦਾ ਹੋਰ ਰੌਲਾ ਪਹਿਲੇ ਸਾਰੇ ਜਿੰਨੇ ਵੀ ਕੰਮ ਕਰੇ ਨਾ, ਬਹੁਤ ਵਧੀਆ ਕੀਤੇ ਨੇ ਜੀ।
ਠੀਕ ਹੈ, ਵੀ ਯਾਨੀ ਪਿੰਡ ਵਾਲੇ ਖੁਸ਼ ਨੇ?
ਪਿੰਡ ਵਾਲੇ ਖੁਸ਼ ਨੇ ਜੀ, ਅਸੀਂ ਵੀ ਖੁਸ਼ ਹਾਂ।
ਠੀਕ ਹੈ।
ਹਾਂਜੀ।
ਜੇ ਮੰਨ ਲਓ ਗੱਲ ਮਨਜੀਤ ਕੌਰ ਨੂੰ ਅਗਲੀ ਵਾਰ ਪਲਾਨ ਦੇ ਵਿੱਚ ਚੋਣ ਲੜਨ ਦਾ ਮੌਕਾ ਮਿਲਦਾ, ਕੀ ਲੋਕ ਸਮਰਥਨ ਕਰਨਗੇ?
ਦੇਣਗੇ ਜੀ, ਪਾ ਕੇ ਦੇ ਤਾਂ ਜ਼ਰੂਰੀ ਦੇਵਾਂਗੇ।
ਕੀ ਨਾਮ ਵੀਰ ਜੀ ਆਪਣਾ?
ਸੁੱਖਾ ਸਿੰਘ ਜੀ।
ਸੁੱਖਾ ਸਿੰਘ ਜੀ, ਜਿਹੜੇ ਹੁਣ ਪਿੰਡ ਦੇ ਵਿੱਚ ਕੰਮ ਹੋਏ ਨੇ, ਕਿੰਨੇ ਕੁ ਹੋਏ ਨੇ?
ਕੰਮ ਬਹੁਤ ਵਧੀਆ ਹੋਏ ਨੇ ਜੀ।
ਅੱਛਾ।
ਹਾਂਜੀ।
ਜੇ ਆਪਾਂ ਕਹੀਏ ਮਨਜੀਤ ਕੌਰ ਸਰਪੰਚ ਬਣੇ ਸੀ, 8 ਮਹੀਨਿਆਂ ਦੇ ਮਿਲੇ ਨੇ ਉਹਨਾਂ ਨੂੰ ਕੰਮ ਕਰਨ ਦੇ, ਤਾਂ ਕਿੰਨੇ ਕੁ ਕੰਮ ਹੋਏ ਨੇ ਉਹਨਾਂ ਦੇ ਤੁਹਾਡੇ ਦੇਖਣ
ਉਹਨਾਂ ਨੇ ਸਭ ਤੋਂ ਪਹਿਲਾਂ ਦਾ ਕੰਮ ਜੀ ਮੇਰੇ ਬਾਰ ਮੂਹਰੇ ਹੋਇਆ। ਮੇਰੇ ਬਾਰ ਮੂਹਰੇ ਐਡਾ ਗੰਦ ਸੀ, ਜਿਹੜਾ ਆਪਾਂ ਪਾਰਕ ਬਣਾਤਾ, ਗੰਦ ਚੱਕਿਆ ਗਿਆ।
ਹਾਂਜੀ। ਠੀਕ।
ਸਭ ਤੋਂ ਵਧੀਆ ਕੰਮ ਤਾਂ ਮੈਂ ਇਹ ਚੀਜ਼ ਨੂੰ ਮੰਨਦਾ, ਮੇਰੇ ਭਾਈ ਤਾਂ ਇਹ ਸਰਪੰਚ ਮੌਜੂਦਾ ਹੀ ਰਹਿਣ, ਸਦਾ ਹੀ ਰਹਿਣ। ਜਦੋਂ ਮੈਂ ਬਾਹਰ ਚੋਂ ਗੰਦ ਚੱਕਦਾ, ਸਾਡੇ ਤਿੰਨੇ ਭਾਈਆਂ ਦੇ ਬਾਰ ਮੂਹਰੇ ਰੂੜੀਆਂ ਦੀ ਆ, ਰੂੜੀਆਂ ਚੱਕੀਆਂ ਨੇ ਇਹਨਾਂ ਨੇ।
ਠੀਕ ਹੈ।
ਹੈਂ ਜੀ, ਬਹੁਤ ਵਧੀਆ ਵਿਕਾਸ ਕਰਿਆ, ਪਾਰਕ ਬਣਾਤਾ, ਸਫਾਈ ਕਰਤੀ ਬਾਹਰ ਮੂਹਰੇ।
ਅੱਛਾ,
ਬਾਕੀ ਆਮ ਬੱਸ ਸਟੈਂਡ ਬਣਾਇਆ ਦੇਖੋ, ਉਹ ਵਧੀਆ ਬਣ ਗਿਆ, ਉਹ ਵੀ ਬਣਾਤਾ।
ਹੋਰ ਤੁਹਾਡੇ ਧਿਆਨ 'ਚ ਕਿਹੜੇ ਕਿਹੜੇ ਕੰਮ ਹੋਣ?
ਕੰਮ ਪਾਰਕ, ਇਹਦੇ ਵਿੱਚ ਪਾਰਕ ਦਾ ਕਰਤਾ ਜੀ, ਇਹਦਾ ਕਰਤਾ, ਸਟੇਡੀਅਮ ਦਾ ਚੱਲੀ ਜਾਂਦਾ ਹੈ।
ਸਟੇਡੀਅਮ ਵੀ ਬਹੁਤ ਵੱਡੀ ਘਾਟ ਸਟੇਡੀਅਮ ਦੀ।
ਹਾਂ ਜੀ, ਸਟੇਡੀਅਮ ਵੀ ਬਣਾਈ ਜਾਂਦੇ, ਉਹਦੀ ਜਾਲੀ ਜੂਲੀ ਲਾਤੀ।
ਠੀਕ।
ਆਹ ਪਾਰਕ ਦੀ ਵਿੱਚ ਇਹਦੇ ਵਿੱਚ ਰਹਿ ਗਈ ਬਸ ਗ੍ਰਿਲ ਬਣਾਉਣ ਵਾਲੀ, ਹੁਣ ਗ੍ਰਿਲ ਤਿਆਰ ਹੈ, ਕਹਿੰਦੇ ਲੱਗ ਜੂਗੀ।
ਠੀਕ।
ਹਾਂ।
ਬਾਪੂ ਜੀ, ਕੀ ਨਾਂ?
ਬਹਾਦਰ ਸਿੰਘ।
ਅੱਛਾ, 8 ਕੁ ਮਹੀਨਿਆਂ ਤੋਂ ਕਹੂੰਗਾ ਮੈਂ ਕੰਮ ਕਾਰਜ ਜਿਹੜੇ ਹੋ ਰਹੇ ਨੇ, ਤਾਂ ਉਹ ਮਨਜੀਤ ਕੌਰ ਦੇ ਦੇਖ ਰੇਖ ਦੇ ਵਿੱਚ ਹੋਏ ਨੇ ਕਿ ਕੰਮ ਤੇ ਮਨਜੀਤ ਕੌਰ ਵੱਲੋਂ ਕਿੰਨੇ ਕੁ ਕੰਮ ਕਰਵਾਏ ਗਏ?
ਹਾਂਜੀ, ਬੇਟਾ ਜੀ, ਮੇਰੀ ਸੁਣੋ ਗੱਲ, ਮਤਲਬ ਕਿ ਜਿਹੜਾ ਹੁਣ ਕੰਮ ਕਰਾਇਆ ਹੈ ਇਹਨਾਂ ਨੇ, ਇਹ ਬਹੁਤ ਵਧੀਆ ਕਰਿਆ।
ਕੋਈ ਕਿਸੇ ਨਾਲ ਹੇਰਾ ਫੇਰੀ ਨਹੀਂ ਕਰੀ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਕਰਿਆ। ਠੀਕ ਹੈ ਜੀ।
ਹਾਂਜੀ ਹਾਂਜੀ
ਹਾਂ, ਕੋਈ ਲਾਂਭਾ ਨਹੀਂ ਆਇਆ ਇਹਨਾਂ ਦਾ।
ਠੀਕ ਹੈ।
ਹਾਂ।
ਕਿਸੇ ਨਾਲ ਮਤਭੇਦ ਨਹੀਂ ਕੋਈ ਪੱਖਪਾਤ ਕਿਸੇ ਵੀ ਤਰ੍ਹਾਂ ਵੀ ਜਾਣੀ ਸਾਰੇ ਕੰਮ ਵਧੀਆ ਠੀਕ ਹੈ।
ਉਹ ਪੂਰਾ ਵੀ ਨਹੀਂ, ਨਹੀਂ ਜੀ। ਨਾ। ਐਨ ਵਧੀਆ। ਹਾਂਜੀ।
ਕੀ ਨਾਂ ਜੀ ਆਪਣਾ?
ਲਾਲ ਸਿੰਘ।
ਕਿਹੜਾ ਪਿੰਡ ਆ?
ਗੋਬਿੰਦਗੜ੍ਹ ਜੇਜੀਆਂ।
ਅੱਛਾ, ਕੰਮ ਹੋਇਆ ਤੁਹਾਡੇ ਪਿੰਡ ਦੇ ਵਿੱਚ?
ਕੰਮ ਹੋਇਆ ਜੀ ਸਾਰਾ ਇਹ। ਓਕੇ।
ਕਦੋਂ ਤੋਂ ਹੋਇਆ?
ਹੈ ਜੀ?
ਕਦੋਂ ਤੋਂ?
ਇਹ ਕੰਮ ਹੋਇਆ ਨੂੰ 2 ਮਹੀਨੇ ਹੋ ਗਏ, 3 ਮਹੀਨੇ ਚੱਲਦੇ ਨੂੰ ਜੀ ਕੰਮ।
ਵੀ ਵਧੀਆ ਹੋਏ ਨੇ ਪਿੰਡ 'ਚ ਕੰਮ?
ਵਧੀਆ, ਪਿੰਡ 'ਚ ਬਹੁਤ ਵਧੀਆ ਕੰਮ ਹੋਇਆ ਜੀ।
ਠੀਕ ਹੈ।
ਹਾਂ, ਹਾਂ, ਜਮਾ ਖੁਸ਼ ਹਾਂ ਬਿਲਕੁਲ।
ਖੁਸ਼ ਹੋ ਸਾਰੇ? ਠੀਕ ਹੈ।
ਕੰਮ ਜੇ ਕੰਮ ਕਰੂਗਾ ਬੰਦਾ ਸਰਪੰਚ ਕਿਉਂ ਨਹੀਂ ਰਹੂਗਾ, ਮੈਨੂੰ ਇਹ ਦੱਸੋ।
ਠੀਕ ਹੈ, ਵੀ ਦੁਬਾਰੇ ਵੀ ਬਣਾਉਂਗੇ?
ਹਾਂ, ਦੁਬਾਰਾ ਵੀ ਇਹੀ ਸਰਪੰਚ ਆਊਗਾ। ਜੇ ਕੰਮ ਕਰੂਗਾ ਪਿੰਡ ਦਾ ਉਹੀ ਸਰਪੰਚ ਆਊਗਾ।
ਠੀਕ ਹੈ। ਠੀਕ ਹੈ ਜੀ।
ਜੇ ਹੁਣ ਭੈਣ ਦਾ ਜੇ ਕੰਮ ਹੀ ਖੜ ਗਿਆ ਪਿੰਡ ਦਾ, ਫਿਰ ਸਾਡਾ ਅਸੀਂ ਕੀ ਫਾਇਦਾ, ਸਾਨੂੰ ਕੀ ਫਾਇਦਾ ਲੱਗਿਆ?
ਠੀਕ ਹੈ ਗੱਲ। ਖੁਸ਼ ਹੋ ਤੁਸੀਂ?
ਅਸੀਂ ਖੁਸ਼ ਹਾਂ ਜੀ।
ਠੀਕ ਹੈ।
ਹਾਂ, ਵੀ ਸਾਡਾ ਕੰਮ ਹੋਣਾ ਚਾਹੀਦਾ ਪਿੰਡ 'ਚ, ਉਹੀ ਸਰਪੰਚ ਰਹੂਗਾ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਕਿਵੇਂ ਹੋ ਰਿਹਾ ਕੰਮ ਧੰਦਾ ਜੀ?
ਕੰਮ ਚੱਲੀ ਜਾਂਦਾ ਜੀ ਵਧੀਆ।
ਕਿਵੇਂ ਪਹਿਲਾਂ ਨਾਲ ਹੀ ਪੰਚਾਇਤ ਨਾਲੋਂ ਕਿਵੇਂ ਹੁਣ ਦਾ ਫਰਕ ਹੈ ਜੀ ਕੋਈ?
ਹੁਣ ਕਈ ਨਾ ਪਾਈ ਆ, ਠੀਕ ਬਸ ਵਧੀਆ।
ਨਹੀਂ, ਕੋਈ ਕੰਮ 'ਚ ਪੱਖ, ਜਿਵੇਂ ਨਰੇਗਾ ਦਾ ਕੰਮ ਹੁੰਦਾ, ਉਹ 'ਚ ਪੱਖਪਾਤ ਹੁੰਦਾ ਜਾਂ ਹੁੰਦਾ ਨਹੀਂ?
ਨਾ, ਕੋਈ ਨਹੀਂ ਜੀ, ਵਧੀਆ ਚੱਲੀ ਜਾਂਦਾ।
ਵੀ ਕੰਮ ਸਾਰੇ ਸਹੀ ਹੋ ਰਹੇ?
ਹਾਂ, ਸਹੀ ਹੋ ਰਹੇ ਨੇ ਜੀ।
ਜਿੰਨਾ ਵੀ ਕੰਮ ਹੋ ਰਿਹਾ?
ਹਾਂ ਜੀ।
ਕੀ ਕੀ ਕੰਮ ਹੋ ਗਏ ਤੁਹਾਡੇ ਮੁਤਾਬਕ? ਕੋਈ ਕਿਸੇ ਕੰਮ ਕਰਦੇ ਰਾਜੀ ਨਰੇਗਾ 'ਚ?
ਹਾਂਜੀ ਹਾਂ।
ਨਰੇਗਾ 'ਚ ਕੰਮ ਠੀਕ ਚੱਲ ਰਿਹਾ?
ਹਾਂਜੀ, ਵਧੀਆ ਚੱਲ ਰਿਹਾ।
ਕਿਸੇ ਨਾਲ ਕੋਈ ਪੱਖਪਾਤ ਤਾਂ ਨਹੀਂ?
ਨਹੀਂ ਸਰ, ਕਿਸੇ ਨਾਲ।
ਮੈਸਟਰੋਲ ਦਾ ਵਧੀਆ?
ਹਾਂਜੀ ਹਾਂ।
ਵੀ ਕੋਈ ਨਾਰਾਜ਼ ਨਹੀਂ ਹੋ ਰਿਹਾ?
ਨਹੀਂ ਨਹੀਂ, ਕੋਈ ਨਹੀਂ।
ਕਿਉਂ ਮਾਤਾ ਜੀ, ਸਹੀ ਹੈ ਗੱਲ?
ਸਹੀ ਚੱਲੀ ਜਾਂਦਾ।
ਕਿਸੇ ਨਾਲ ਕੋਈ ਪੱਖਪਾਤ ਨਹੀਂ?
ਨਾ, ਕੋਈ ਪੱਖ ਨਹੀਂ ਜੀ, ਵਧੀਆ ਕੰਮ ਚੱਲਦਾ। ਜਿੱਦਾਂ ਦੇ ਚੱਲੇ ਨੇ ਸਭ ਦੇ ਲੱਗਦੇ ਨੇ ਦਿਨ, ਕਿਸੇ ਦੇ ਥੋੜੇ ਕਿਸੇ ਦੇ ਬਾਹਲੇ, ਸਭ ਦੇ ਲੱਗੇ ਹੋਏ ਨੇ।
ਵੀ ਸਭ ਦੇ ਸਭ ਨੂੰ ਕੰਮ ਮਿਲ ਰਿਹਾ?
ਹਾਂ, ਕੰਮ, ਹਾਂ, ਠੀਕ ਹੈ। ਹਾਂ, ਮਿਲ ਰਿਹਾ ਜੀ, ਠੀਕ ਹੈ ਕੰਮ।
ਸਹੀ
ਨਾਲਿਆਂ ਦਾ ਵੀ ਪੈਸੇ ਵੀ ਵਧੀਆ ਆਈ ਜਾਂਦੇ ਨੇ, ਕੋਈ ਐ ਨਹੀਂ ਹੈਗਾ ਕਰਤਾ।
ਠੀਕ ਹੈ।
ਹਾਂ ਵੀਰੇ, ਸਹੀ ਸਾਰਾ ਹਾਂ, ਸਹੀ ਚੱਲ ਰਿਹਾ।
ਸਾਰਾ ਕੰਮ ਸਹੀ? ਕੀ ਨਾਮ ਵੀਰ ਜੀ, ਤੇ ਮੌਕੇ ਦੀ ਪੰਚਾਇਤ ਦੇ ਵਿੱਚ ਤੁਸੀਂ ਕੀ ਅਹੁਦੇਦਾਰੀ ਰੱਖਦੇ ਹੋ?
ਮੈਂ ਮੌਜੂਦਾ ਪੰਚ ਹਾਂ ਜੀ, ਸ਼ਿੰਗਾਰਾ ਸਿੰਘ ਨਾਮ ਆ ਮੇਰਾ।
ਅੱਛਾ, ਪਹਿਲਾਂ 4 ਸਾਲ ਪਹਿਲਾਂ ਸਸਪੈਂਡ ਹੋਏ ਆ ਜਿਹੜੇ ਕਮਲਜੀਤ ਕੌਰ ਸਰਪੰਚ ਸੀ ਤੇ ਹੁਣ ਮਨਜੀਤ ਕੌਰ ਨੇ ਜਿਹੜੇ, ਤੇ ਉਹਨਾਂ ਦੇ ਕਾਰਜਕਾਲ ਦਾ ਤੇ ਉਹਨਾਂ ਦੇ 4 ਸਾਲ ਦੇ ਕਾਰਜਕਾਲ ਦੇ ਵਿੱਚ ਕਿੰਨੇ ਕੁ ਕੰਮ ਹੋਏ?
ਕਰਿਆ ਤਾਂ ਉਹਨਾਂ ਨੇ ਵੀ ਸੀਗਾ, ਵਧੀਆ ਕੀਤਾ ਸੀ, ਠੀਕ ਆ, ਪਰ ਕੁਛ ਜਿਹੜੇ ਉਹਨਾਂ ਨੇ ਜਾਣ ਬੁੱਝ ਕੇ ਰੱਖੇ ਹੋਏ ਛੱਡੇ ਹੋਏ ਸੀ ਕੰਮ, ਪਰ ਇਹਨਾਂ ਨੇ ਜਿਹੜੇ ਕਰਕੇ ਦਿਖਾਤੇ ਉਹਨਾਂ ਕਿਤੇ ਵੱਧ ਕੇ ਕਰੇ ਨੇ।
ਅੱਛਾ, ਇੱਕ ਪੱਕੇ ਨਾਲ ਪਿੱਛੇ ਜੇ ਗੱਲ ਹੋਈ ਸੀ ਵੀ ਆ ਗਲੀਆਂ ਨੇ ਪੱਖਪਾਤ ਪੱਖੋਂ ਰਹਿ ਗਏ ਸੀ, ਕੀ ਉਹ ਕੰਮ ਨੇਪਰੇ ਚੜ ਗਏ ਸੀ?
ਬਿਲਕੁਲ ਜੀ, ਉਹ ਉਹੀ ਗੱਲ ਲਾ ਲਓ, ਚਾਹੇ ਪੱਖਪਾਤ ਲਾ ਲਓ, ਚਾਹੇ ਕਿਸੇ ਖਿੱਚ ਉੱਦਾਂ ਲਾ ਲਓ, ਉਹ ਛੱਡੀਆਂ ਹੋਈਆਂ ਸੀ ਗਲੀਆਂ, ਉਹ ਇਹਨਾਂ ਨੇ ਬਣਵਾਈਆਂ ਹੁਣ।
ਵੀ ਜਾਣੀ ਉਹ ਕੰਮ ਹੋਏ ਆ ਤੁਸੀਂ?
ਹਾਂਜੀ, ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ।
ਤੁਹਾਡੇ ਦੇ ਵਿੱਚ ਵੀ ਨਾਰਾਜ਼ਗੀ ਚੱਲ ਰਹੀ ਸੀ, ਉਹ ਕੰਮ ਹੋ ਗਏ ਸਾਰੇ?
ਨਾਲੇ ਦਾ ਬਹੁਤ ਹਾਂਜੀ, ਹੋ ਗਏ ਜੀ।
ਠੀਕ
ਉਹ ਨਾਲੇ ਦਾ ਬਹੁਤ ਗੰਦ ਸੀਗਾ, ਨਾਲਾ ਜਿਹੜਾ ਸੀਗਾ ਕਈ ਸਾਲਾਂ ਤੋਂ ਨਹੀਂ ਬਣਾਇਆ ਇਹਨਾਂ ਨੇ, 2 ਸਾਲ ਉਹਦੇ ਮੌਜੂਦਾ ਹੁੰਦੇ ਹੋਏ ਵੀ ਪਾਸ ਹੋ ਕੇ ਪਿਆ ਰਿਹਾ ਹੈਗਾ, ਉਹ ਇਹਨੇ ਬਣਵਾਇਆ ਨਹੀਂ ਸੀਗਾ, ਜਦ ਕਿ ਗੰਦ ਸਾਰਾ ਇੱਧਰਲੇ ਵਿਹੜੇ 'ਚ ਆਉਂਦਾ ਸੀਗਾ ਉਹ, ਪਰ ਇਹਨਾਂ ਨੇ ਬਣਵਾਇਆ ਹੁਣ।
ਅੱਛਾ, ਜਾਣੀ ਉਹ ਜਿਹੜਾ ਆਪਾਂ ਉਦੋਂ ਨਾਲੇ ਦੀ ਗੱਲ ਕਰਦੇ ਸੀ ਉਹ ਬਣ ਚੁੱਕਿਆ ਹੁਣ?
ਹਾਂਜੀ ਹਾਂਜੀ ਹਾਂਜੀ, ਉਹ ਬਣ ਚੁੱਕਿਆ।
ਠੀਕ ਹੈ। ਇੱਕ ਆਪਣੀ ਗਲੀ ਸੀਗੀ?
ਹਾਂਜੀ।
ਉਹ ਵੀ ਸਾਰੀ ਬਣ ਹਾਂ, ਦੋ ਗਲੀਆਂ।
ਦੋ ਗਲੀਆਂ ਸੀਗੀਆਂ, ਉਹ ਜਾਣ ਬੁੱਝ ਕੇ ਛੱਡੀਆਂ ਹੋਈਆਂ ਸੀਗੀਆਂ।
ਜਾਣ ਬੁੱਝ ਕੇ ਛੱਡੀਆਂ।
ਹਾਂਜੀ।
ਉਹ ਵੀ ਬਣ ਚੁੱਕੀਆਂ ਨੇ।
ਬਣ ਗਈਆਂ ਜੀ।
ਹੁਣ ਕੀ ਸੰਤੁਸ਼ਟ ਹੋ ਇਸ ਕੰਮ ਤੋਂ?
ਬਿਲਕੁਲ ਜੀ।
ਠੀਕ, ਧੰਨਵਾਦ।
ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅੱਛਾ, ਜਿਵੇਂ ਆਪਣੇ ਪਹਿਲਾਂ ਹਾਲਾਤ ਸੀ ਨਾਲੇ ਦੇ ਤੇ ਹੁਣ ਨਵਾਂ ਬਣ ਗਿਆ, ਕਿਵੇਂ ਲੱਗਦਾ ਤੁਹਾਨੂੰ? ਖੁਸ਼ ਹੋ ਤੁਸੀਂ?
ਬਹੁਤ ਵਧੀਆ ਬਣ ਗਿਆ ਵੀਰੇ।
ਖੁਸ਼ ਹੋਗੇ ਵੀ ਨਾਲਾ ਬਣ ਗਿਆ?
ਹਾਂ, ਖੁਸ਼ ਆ ਵੀਰੇ, ਬਹੁਤ ਖੁਸ਼ ਆ।
ਜਿਵੇਂ ਆਪਾਂ ਪਹਿਲਾਂ ਉਦੋਂ ਕਹਿੰਦੇ ਸੀ ਵੀ ਸਾਡਾ ਕੋਈ ਜਵਾਕ
ਹਾਂ। ਬਾਈ ਨਾ ਅਸੀਂ ਤਾਂ ਰਾਖੀ ਰੱਖਦੇ ਤੇ ਬੱਚਿਆਂ ਦੀ ਵਿੱਚ ਡਿੱਗ ਜੇ।
ਹਾਂ, ਹੁਣ ਉਹ ਡਰ ਖਤਮ ਹੋ ਗਿਆ ਨਾ, ਵੀ ਜਾਣੀ ਸੋਹਣਾ ਹੋ ਗਿਆ ਨਾ।
ਹਾਂ, ਡਰ ਖਤਮ ਹੋ ਗਿਆ ਵੀਰੇ। ਹਾਂ। ਹਾਂ, ਸੋਹਣਾ ਬਣ ਗਿਆ ਵੀਰੇ।
ਤੇ ਕਿਵੇਂ ਵਧੀਆ ਹੋਏ ਪਿੰਡ ਜਿੰਨੇ ਵੀ ਹੋਰ ਕੰਮ ਹੋਏ ਨੇ ਕੋਈ?
ਵਧੀਆ ਹੋਏ ਨੇ ਬਾਈ।
ਤੇ ਚਲੋ ਜੇ ਤੁਹਾਨੂੰ
ਜਿਹੜੀ ਅਸੀਂ ਮੰਗ ਮੰਗੀ ਤੇ ਬਈ ਸਾਡੀ ਤਾਂ ਵਧੀਆ ਹੋ ਗਈ।
ਵੀ ਤੁਹਾਡੀ ਪੂਰੀ ਹੋਈ ਹੈ ਮੰਗ ਜਿਹੜੀ ਪਹਿਲਾਂ ਕੰਮ ਇਹਨਾਂ ਨੇ?
ਹਾਂ, ਸਾਡੀ ਤਾਂ ਪੂਰੀ ਹੋ ਗਈ ਬਾਈ। ਹਾਂ, ਹੁਣ ਸਰਪੰਚ ਬਣਾ, ਹੁਣ ਬਣੀ, ਉਹਨੇ ਬਣਾਈ ਹੈ।
ਮਨਜੀਤ ਕੌਰ, ਠੀਕ ਆ, ਉਹਨਾਂ ਨੇ ਬਣਾ ਕੇ।
ਹਾਂ ਹਾਂ,
ਕਿਵੇਂ ਧੰਨਵਾਦ ਕਰਦੇ ਫਿਰ ਉਹਨਾਂ ਦਾ?
ਧੰਨਵਾਦ ਬਾਈ, ਹੋਰ ਪੂਰਾ ਪੂਰਾ ਧੰਨਵਾਦ ਕਰਦੇ ਵੀਰੇ।
ਠੀਕ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਅੱਛਾ, ਜਦੋਂ ਆਪਾਂ ਨਾਲੇ ਤੋਂ ਪਰੇਸ਼ਾਨ ਸੀ, ਤੁਸੀਂ ਵੀ ਪਿਛਲੇ ਵਾਰ ਜਦੋਂ ਆਪਾਂ ਵੀਡੀਓ ਜਾਰੀ ਕੀਤੀ ਸੀ ਵੀ ਨਾਲਾ ਨਹੀਂ ਬਣ ਰਿਹਾ, ਸਾਨੂੰ ਬੱਚਿਆਂ ਦਾ ਡਰ ਸਤਾ ਰਿਹਾ, ਇਹਦੇ ਵਿੱਚ ਡਿੱਗ ਜਾਂਦੇ ਨੇ, ਬਹੁਤ ਡੂੰਘਾ ਸੀ। ਹੁਣ ਨਵਾਂ ਨਾਲਾ ਬਣ ਗਿਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਵੀ ਜਾਣੀ ਬੱਚਿਆਂ ਦਾ ਜਿਹੜਾ ਡਰ ਸੀ ਵਿੱਚ ਡਿੱਗਣ ਦਾ, ਉਹ ਡਰ ਚਲਿਆ ਗਿਆ।
ਹਾਂਜੀ ਹਾਂ, ਬਹੁਤ ਖੁਸ਼ੀ ਹੈ। ਹਾਂ, ਉਹ ਚਲਿਆ ਗਿਆ। ਹਾਂ, ਡਰ ਚਲਿਆ ਗਿਆ।
ਅੱਛਾ, ਫਿਰ ਜਿਹੜੇ ਨਵੇਂ ਸਰਪੰਚ ਬਣੇ ਨੇ ਮਨਜੀਤ ਕੌਰ, ਇਹਨਾਂ ਦੇ ਕਾਰਜਕਾਲ ਤੋਂ ਕਿਵੇਂ ਖੁਸ਼ ਹੋ?
ਬਹੁਤ ਖੁਸ਼ ਹਾਂਗੇ।
ਜੇ ਅੱਗੇ ਚਾਹਣ ਇਹ
ਹੈਂ, ਅੱਗੇ ਵੀ ਖੁਸ਼ੀ ਹੈ।
ਵੀ ਸਰਪੰਚ ਬਣਨ ਨੂੰ ਸਮਰਥਨ ਕਰੋਗੇ?
ਹਾਂ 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 ਹਾਂ, ਆਵਾਂਗੇ,
ਕਰੋਗੇ? ਹਾਂ, ਇਹ ਤਾਂ ਪੂਰਾ ਖੁਸ਼ ਨਹੀਂ ਹੈ।
ਖੁਸ਼ ਆ ਬਾਈ।
ਠੀਕ ਠੀਕ ਹੈ, ਠੀਕ ਹੈ, ਵੋਟਾਂ ਪਾਉਂਗੇ?
ਖੁਸ਼ ਹਾਂ ਅਸੀਂ ਤਾਂ, ਵੋਟਾਂ ਪਾਵਾਂਗੇ। ਹੈਂ, ਸਹਿਮਤ ਰਹਿਣ ਸਾਡੇ ਨਾਲ।
ਅੱਛਾ
ਹਾਂ।
ਅੱਛਾ, ਅੜਿਆ ਹੋਇਆ ਸੀ ਇਹ
ਕੁਛ ਤਾਂ
ਨਾਲੇ ਵਾਲਾ ਕੰਮ, ਇੰਨਾ ਅੜ ਗਿਆ ਸੀ।
ਹਾਂ, ਪੂਰਾ ਅੜਿਆ ਹੋਇਆ ਸੀ। ਹਾਂਜੀ।
ਸਾਡੇ ਮਕਾਨ ਨੀਵੇਂ ਸੀਗੇ, ਸਾਡੇ ਅੰਦਰ ਪੇਟੀਆਂ ਥੱਲੇ ਪਾਣੀ ਜਾ ਵੜਿਆ ਸੀ ਸਾਨੂੰ, ਪਰ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਵੀ ਤੁਹਾਡੀ ਕੀ ਹਾਲਤ ਹੈਗੀ, ਭੋਰਾ ਨਹੀਂ ਕਿਸੇ ਨੇ ਪੁੱਛਿਆ ਸਾਨੂੰ।
ਅੱਛਾ,
ਸਾਨੂੰ ਕਿਸੇ ਨੇ ਆ ਕੇ ਨਹੀਂ ਦੇਖਿਆ ਹੈਗਾ ਜੀ ਉਰੇ।
ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਦਾ ਵੀ ਇਹੋ ਜਿਹੇ ਸਰਪੰਚ ਆਉਣ।
ਬਹੁਤ ਵਧੀਆ ਕਰਤਾ ਜੀ ਇਹਨਾਂ ਨੇ, ਜਿਹੜਾ ਵਧੀਆ ਕਰਿਆ ਜੀ ਇਹਨਾਂ ਨੇ।
ਬਹੁਤ ਵਧੀਆ ਕੰਮ।
ਅਸੀਂ ਤਾਂ ਕਹਿੰਦੇ ਵੀ ਆਉਣ ਇਹ ਸਰਪੰਚ, ਅਸੀਂ ਗਾਹਾਂ ਬਾਰੇ ਵੀ ਕਹਿੰਦੇ ਵੀ ਹਾਂ ਇਹੋ ਜਿਹਾ ਸਰਪੰਚ ਹੋਵੇ।
ਹਾਂ, ਬਹੁਤ ਵਧੀਆ ਕਰਿਆ ਜੀ ਇਹਨਾਂ ਨੇ। ਹਾਂ, ਇਹੋ ਜਿਹੇ ਸਰਪੰਚ ਬਣੇ ਜੀ ਸਾਡੇ ਵੀ ਉਹ।
ਅਸੀਂ ਇਹਦੇ ਮੈਂਬਰਾਂ ਨੂੰ ਵੀ ਇਤਲਾਹ ਲਾਉਂਦੇ ਹਾਂ ਵੀ ਤੁਸੀਂ ਉਹਨੂੰ ਕਰੋ, ਅਸੀਂ ਸਰਪੰਚ ਤੁਹਾਡੇ ਨਾਲ ਸਹਿਮਤ ਹਾਂ।
ਠੀਕ ਹੈ, ਦੇਖ ਲਓ ਬੀਬੀਆਂ ਦੇ ਵੱਡਾ ਯੋਗਦਾਨ
ਨਾ, ਅਸੀਂ ਜਮਾ
ਨਹੀਂ ਜੀ,
ਹੁੰਦਾ, ਬੰਦੇ ਤਾਂ ਬਦਲ
ਪੂਰੇ ਸਹਿਮਤ ਹਾਂ।
ਬਾਦਲ ਨਹੀਂ ਹੈਗੇ ਬਾਦਲ।
ਜਾਂਦੇ ਹੁੰਦੇ ਨੇ,
ਨਹੀਂ, ਬੀਬੀਆਂ ਨਹੀਂ ਬਦਲ,
ਮਾਈਆਂ ਦੀ ਯੋਗਦਾਨ ਹੁੰਦਾ ਬੀਬੀ
ਨਹੀਂ, ਬੀਬੀਆਂ ਨਹੀਂ ਬਦਲਦੀਆਂ।
ਵੀ ਨਾਲ ਹੋ।
ਅਸੀਂ ਅੱਜ ਆਹ ਬੀਜ ਅਸੀਂ ਇਹਨੂੰ ਸਰਪੰਚ ਬਣਾ ਕੇ ਲੋਕਟ ਪਵਾਉਣੀ ਹੈ।
ਹਾਂ, ਨਾਲ ਅਸੀਂ ਤਾਂ।
ਠੀਕ ਠੀਕ ਹੈ,
ਹਾਂ, ਸਾਡੀ ਆਹ ਮੰਗ ਪੂਰੀ ਹੋਵੇ ਬਸ।
ਹੈਂ,
ਹਾਂ, ਅਸੀਂ ਪੂਰੇ ਸਮੇਂ ਵਾਅਦੇ ਕਰਦੇ ਹਾਂ ਇਹ ਵੀ ਸਾਡਾ ਨਾਲਾ ਬਣ ਗਿਆ।
ਡੰਗਰ ਪਸ਼ੂ ਡਿੱਗਦੇ ਤੇ ਜੀ, ਬੱਚੇ ਡਿੱਗਦੇ ਤੇ ਸਾਨੂੰ ਬਹੁਤ ਡਰ ਰਹਿੰਦਾ ਸੀ ਜੀ।
ਅਸੀਂ ਇਹਦੇ ਵਿੱਚੋਂ
ਅਸੀਂ ਬਹੁਤ
ਠੀਕ ਹੈ,
ਨਿੱਕੇ ਨਿੱਕੇ ਕਤੂਰੇ, ਕੁੱਤਿਆਂ ਦੀਆਂ ਕਤੂਰੀਆਂ ਜਾਂ ਛੋਟੇ ਛੋਟੇ ਪਸ਼ੂ ਵੀ
ਮੁਸ਼ਕਲ ਨਾਲ ਬੱਚੇ ਪਾਲੇ ਨੇ ਜੀ। ਹਾਂ ਜੀ, ਬਹੁਤ ਔਖਾ ਸੀਗਾ ਜੀ।
ਡੰਗਰ ਪਸ਼ੂ ਡਿੱਗਦੇ ਡਿੱਗਦੇ ਕੱਢਦੇ ਤੇ
ਸਾਰਾ ਕੁਝ ਕੱਢਦੇ ਰਹੇ।
ਸਾਰੇ ਡਿੱਗਦੇ,
ਬਾਹਰੇ, ਤੜਕੇ ਉੱਠ ਕੇ ਕੱਢਦੇ ਵੀ ਡਿੱਗੇ ਪਏ ਨੇ ਡੰਗਰ, ਕੱਢੋ ਬਾਹਰੇ।
ਠੀਕ ਹੈ। ਅੱਛਾ, ਡੰਗਰ ਡਿੱਗ ਜਾਂਦੇ ਸੀ।
ਹੋਰ ਬਾਹਰ ਵੱਡਾ ਸੀ ਬਾਈ ਨਾਲਾ, ਬਹੁਤ ਵੱਡਾ ਸੀਗਾ।
ਸੁਣਨੇ ਪਿੰਡ ਬਹੁਤ ਸੀ।
ਚੀਕ ਵੱਧ ਤੀ।
ਠੀਕ।
ਸਰ, ਮੇਰੇ ਜਿਹੜੇ ਅਗਲੇ ਡ੍ਰੀਮ ਨੇ, ਪ੍ਰੋਜੈਕਟ ਨੇ ਮੇਰੇ, ਇੱਕ ਤਾਂ ਪਿੰਡ ਵਿੱਚ ਲਾਇਬ੍ਰੇਰੀ ਬਣਾਉਣਾ ਜੀ, ਕਿਉਂਕਿ ਲਾਇਬ੍ਰੇਰੀ ਨਾਲ ਇੱਕ ਤਾਂ ਨੌਜਵਾਨ ਨਸ਼ਾ ਤੋਂ ਬਹੁਤ ਜ਼ਿਆਦਾ ਦੂਰ ਹੁੰਦੇ ਨੇ ਜੀ, ਆਪਦਾ ਟਾਈਮ ਜੋ ਵੀ ਸਪੈਂਡ ਕਰਨ ਲਾਇਬ੍ਰੇਰੀ ਦੇ ਵਿੱਚ ਬੈਠ ਕੇ। ਦੂਸਰਾ ਨੰਬਰ, ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਜੀ ਮੁਹੱਲਾ ਕਲੀਨਿਕ ਬਣਾਉਣਾ ਜੀ, ਪਸ਼ੂਆਂ ਲਈ ਡਿਸਪੈਂਸਰੀ ਜੀ, ਉਚਿਤ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੋ ਜੋ ਰਹਿ ਗਿਆ। ਬਾਕੀ ਕੁਛ ਤਾਂ ਅਸੀਂ ਲਗਭਗ 75% ਪਾਣੀ ਦਾ ਪ੍ਰਬੰਧ ਕਰ ਲਿਆ ਜੀ, 25% ਜਿਹੜਾ ਰਹਿ ਗਿਆ ਇਹ ਵੀ ਅਸੀਂ ਪੂਰਾ ਕਰਾਂਗੇ ਜੀ। ਮੋਟਰਾਂ ਤਾਂ ਅਸੀਂ ਲਗਭਗ ਐਸਸੀ ਪਰਿਵਾਰਾਂ 'ਚ ਹੋ ਗਈਆਂ ਜੀ, ਇੱਕ ਬੀਸੀ ਪਰਿਵਾਰ 'ਚ ਹੋ ਗਈ ਜੀ, ਇੱਕ ਆਪਣੇ ਮੁਸਲਿਮ ਭਾਈਚਾਰਾ ਉਹ ਵੀ ਬੀਸੀ 'ਚ ਆ ਜਾਂਦਾ, ਦੋ ਬੀਸੀ ਦੇ ਹੋ ਗਏ, ਟੋਟਲ ਪੰਜ ਮੋਟਰਾਂ ਲੱਗ ਗਈਆਂ।
ਪੰਜ ਮੋਟਰਾਂ।
ਹਾਂਜੀ ਹਾਂਜੀ ਸਰ।
ਤੇ ਫਿਰ ਹੋਰ ਅਗਲੇ ਕੀ ਡ੍ਰੀਮਸ ਹੋਣਗੇ?
ਅਗਲਾ ਡ੍ਰੀਮ ਸਰ, ਇੱਕ ਆਪਾਂ ਇੱਕ ਸਕੂਲ ਨੂੰ ਅਪਗ੍ਰੇਡ ਕਰਾਉਣਾ ਜੀ ਬੱਚਿਆਂ ਦੀ ਪੜ੍ਹਾਈ ਦਾ, ਕਿਉਂਕਿ ਸਾਡੇ ਉਰੇ ਪੰਜਵੀਂ ਕਲਾਸ ਦਾ ਸਕੂਲ ਹੈ ਜੀ, ਬੱਚਿਆਂ ਨੂੰ ਰੇਲਵੇ ਕ੍ਰੋਸਿੰਗ ਕਰਕੇ ਜਾਣਾ ਪੈਂਦਾ, ਜੋ ਕਦੇ ਵੀ ਹਾਦਸਾ ਹੋ ਸਕਦਾ ਹੈ। ਸਕੂਲ ਨੂੰ ਅਪਗ੍ਰੇਡ ਕਰਾਉਣਾ ਜੀ। ਇੱਕ ਜੋ ਸਾਡੇ ਪਿੰਡ ਪੈਲਸ ਬਣਿਆ ਜਿਹਦੇ ਵਿੱਚ ਆਪਾਂ ਖੜ੍ਹੇ ਹਾਂ ਇਸ ਟਾਈਮ, ਇਸ ਪੈਲਸ ਨੂੰ ਵਧੀਆ ਤਰੀਕੇ ਨਾਲ ਅਪਗ੍ਰੇਡ ਕਰਾ ਕੇ ਜੋ ਪਿੰਡ ਦੇ ਲੋਕ ਬਾਹਰ ਪੈਲਸਾਂ ਦੇ ਵਿੱਚ ਪੈਸਾ ਇਨਵੈਸਟ ਕਰਦੇ ਨੇ, ਉਹ ਆਪਦੇ ਪਿੰਡ ਦੇ ਵਿੱਚ ਹੀ ਵਧੀਆ ਪ੍ਰੋਗਰਾਮ ਕਰਨ, ਘੱਟ ਬਜਟ ਦੇ ਕਰਨ ਜੀ। ਇਹਨੂੰ ਵਧੀਆ ਬਣਾਉਣਾ ਆਪਾਂ ਨੇ, ਇਹ ਸਾਡਾ ਇੱਕ ਡ੍ਰੀਮ ਹੈ ਜੀ। ਦੂਸਰਾ ਜੀ ਪਿੰਡ ਹੈਂ ਪਸ਼ੂਆਂ ਵਾਲਾ ਹਸਪੀਟਲ ਦਾ ਹੋ ਗਿਆ ਜੀ, ਉਹ ਆਪਾਂ ਨੇ ਡਾਕਟਰ ਵੀ ਪ੍ਰੋਵਾਈਡ ਕਰਾ, ਜਿਹੜੀ ਉਹਦੀ ਬਿਲਡਿੰਗ ਬਹੁਤ ਜ਼ਿਆਦਾ ਖਸਤਾ ਹਾਲਤ, ਉਹਨੂੰ ਵਧੀਆ ਬਣਾ ਕੇ ਉਹ ਕਰਨਾ ਜੀ। ਦੂਸਰਾ ਨੰਬਰ ਜੋ ਵੀ ਪਿੰਡ ਦੇ ਬਾਕੀ ਕੰਮ ਰਹਿੰਦੇ ਨੇ ਸਾਰਿਆਂ ਨੂੰ ਕਰਕੇ ਤੇ ਪਿੰਡ ਗੋਬਿੰਦਗੜ੍ਹ ਜੇਜੀਆਂ ਨੂੰ ਇੱਕ ਨਮੂਨੇ ਦੇ ਤੌਰ ਤੇ ਬਣਾਉਣਾ ਮੇਰਾ ਇਹ ਸੁਪਨਾ ਹੈ, ਜੋ ਮੈਂ ਆਪਣਾ ਡ੍ਰੀਮ ਪੂਰਾ ਕਰਨ ਪੂਰਾ।